ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਬਾਬੁਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰ ਦਮ ਛੂਵਣ ਤੇਰੇ ਕੇਸਾਂ ਨੂੰ, ਸ਼ਾਲਾ ਤੇਰਾ ਉੱਚੜਾ ਹੋਏ ਰਸੂਖ ਮੇਰੀ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਬਾਬੁਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਸੁੱਖਾਂ ਦੀਆਂ ਪੌਣਾਂ ਹਰ ਦਮ ਛੂਵਣ ਤੇਰੇ ਕੇਸਾਂ ਨੂੰ, ਸ਼ਾਲਾ ਤੇਰਾ ਉੱਚੜਾ ਹੋਏ ਰਸੂਖ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ।
ਇਹ ਗਾਣਾ ਜਦੋਂ ਲਿਖ ਰਿਹਾ ਸੀਗਾ ਤਾਂ ਮੇਰੇ ਅੱਗੇ ਸਿਰਫ ਮੇਰੀ ਮਾਂ ਦਾ ਚਿਹਰਾ ਸੀਗਾ ਔਰ ਜਿੱਦਾਂ ਦੀ ਪਰਵਰਿਸ਼ ਉਹਨਾਂ ਨੇ ਮੈਨੂੰ ਦਿੱਤੀ, ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਜਿੱਥੇ ਬਾਕੀ ਨਿਆਣੇ ਜਦੋਂ ਡਿੱਗਦੇ ਆ ਅਤੇ ਰੋਣ ਲੱਗ ਪੈਂਦੇ ਆ ਅਤੇ ਮਾਵਾਂ ਨੂੰ ਹਫੜਾ ਦਫੜੀ ਪੈ ਜਾਂਦੀ ਹੈ, ਪੈਂਪਰ ਕਰਨ ਲੱਗ ਪੈਂਦੇ ਆ, ਤਾਂ ਮੇਰੀ ਮਾਂ ਇੱਦਾਂ ਸੀ ਕਿ ਜੇ ਮੈਂ ਡਿੱਗਣਾ ਇੱਕ ਵਾਰੀ ਦੀ ਤਾਂ ਇਹ ਵੀ ਗੱਲ ਹੈ ਕਿ ਮੇਰਾ ਬੁੱਲ ਪਾੜ ਗਿਆ ਸੀ ਇੱਥੋਂ ਔਰ ਮੇਰੀ ਮਾਂ ਮੈਨੂੰ ਚੁੱਕਣ ਨਹੀਂ ਆਈ ਸੀ। ਮੇਰੀ ਮਾਂ ਨੇ ਕਿਹਾ ਸੀ, ਤੈਨੂੰ ਕਿਸੇ ਨੇ ਸੁੱਟਿਆ, ਆਪੇ ਡਿੱਗਿਆ, ਕੌਣ ਤੈਨੂੰ ਰੋਜ਼ ਚੁੱਕਣ ਆਊਗਾ? ਜੇ ਕਦੀ ਰੋਟੀ ਨਾ ਖਾਣੀ ਜਾਂ ਕੁਛ ਨਾ ਕਰਨਾ ਤਾਂ ਫਿਰ ਉਹਨਾਂ ਨੇ ਕਹਿਣਾ ਕਿ ਤੂੰ ਸਾਹਿਬਜ਼ਾਦਿਆਂ ਦਾ ਭਰਾ ਕਿੱਦਾਂ ਬਣੇਗਾ, ਜੇ ਤੇਰੇ ਅੰਦਰ ਤਾਕਤ ਨਹੀਂ ਹੋਊਗੀ ਤਾਂ ਕਿੱਦਾਂ ਹੈ ਨਾ ਚੀਜ਼ਾਂ ਹੋਣਗੀਆਂ।
ਅੱਛਾ ਰੂਪੀ, ਤੁਸੀਂ ਕਿੱਦਾਂ ਦੇ ਬੱਚੇ ਸੀ ਆਪਣੇ ਪੇਰੈਂਟਸ ਦੇ, ਸ਼ਰਾਰਤੀ ਕਿ ਸਮਝਦਾਰ? ਤੁਹਾਨੂੰ ਕਿੰਨਾ ਕੁ ਪੈਂਪਰ ਕਰਦੇ ਸੀ ਪੇਰੈਂਟਸ?
ਬਹੁਤ ਸ਼ਰਾਰਤੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਹੁਣ ਵੀ ਬਹੁਤ ਸ਼ਰਾਰਤੀ ਹਾਂ, ਬਟ ਬਹੁਤ ਜ਼ਿਆਦਾ।
ਕਿੰਨਾ?
ਮੈਂ ਨਾ ਬਚਪਨ 'ਚ ਮੈਂ ਲਾਈਕ I said ਬਹੁਤ ਸ਼ਰਾਰਤੀ ਸੀ। ਸੋ ਮੈਂ ਉਹਨਾਂ ਦਾ ਮੇਕਅਪ ਲੈ ਕੇ ਨਾ ਪੂਰੀ ਕੰਧ 'ਤੇ, ਮਤਲਬ ਕੰਧਾਂ 'ਤੇ ਲਾਉਣਾ, ਬਹੁਤ ਕੁਛ ਮੈਂ ਕੀਤਾ। ਮਤਲਬ ਮੈਨੂੰ ਬਹੁਤ ਮੈਮਰੀਜ਼ ਨੇ ਮੇਰੀ ਮੰਮਾ ਨਾਲ। ਮੇਰੀ ਐਕਚੁਅਲੀ ਦਾਦੀ ਜੀ ਨਾਲ ਬਹੁਤ ਵਧੀਆ ਮੈਮਰੀਜ਼ ਨੇ। ਇਲਾਕਾ ਕਿਹੜਾ ਆਪਣਾ?
ਤਰਨ ਤਾਰਨ।
ਮੈਂ ਸਾਡਾ ਵੀ ਉਹੀ ਹੈ।
ਆਏ ਦਿਨ ਜਿਹੜੇ ਅਸੀਂ ਗਾਣੇ ਸੁਣਦੇ ਹਾਂ ਉਹ ਕੁਛ ਹੋਰ ਕਿਸਮ ਦੇ ਨੇ।
ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਬਾਬੁਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰ ਦਮ ਛੂਵਣ ਤੇਰੇ ਕੇਸਾਂ ਨੂੰ, ਸ਼ਾਲਾ ਤੇਰਾ ਉੱਚੜਾ ਹੋਏ ਰਸੂਖ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ।
ਸੋ ਉਹਨਾਂ ਦੇ ਨਾਲ ਨਾਲ ਰਿਸ਼ਤਿਆਂ ਨੂੰ ਯਾਦ ਰੱਖਣਾ ਵੀ ਬਹੁਤ ਜ਼ਰੂਰੀ ਹੈ ਔਰ ਸਾਡੀਆਂ ਕਦਰਾਂ ਕੀਮਤਾਂ ਨੂੰ ਖਾਸ ਕਰਕੇ। And this song is all about the legacy ਜਿਹੜੀ ਇੱਕ ਮਾਂ ਆਪਣੀ ਧੀ ਨੂੰ ਘਰੋਂ ਤੋਰਨ ਲੱਗਿਆਂ ਦਿੰਦੀ ਹੈ। ਇੱਕ ਗਿਆਨ ਦਾ ਉਹ ਭੰਡਾਰ, ਇੱਕ ਖਜ਼ਾਨਾ ਜਿਹੜਾ ਦੇ ਕੇ ਤੋਰਦੀ ਹੈ ਵੀ ਬੇਟਾ ਇੱਦਾਂ ਰਹੀਂ, ਇੱਦਾਂ ਰਹੀਂ, ਇੱਦਾਂ ਕਰੀਂ, ਇੱਦਾਂ ਸੌਵੀਂ, ਇੱਦਾਂ ਉੱਠੀਂ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਮਾਂ ਆਪਣੀ ਬੱਚੀ ਨੂੰ ਸਿਖਾਉਂਦੀ ਹੈ ਔਰ ਉਹ ਬੱਚੀ ਅਗਾੜੀ ਜਦੋਂ ਅੱਗੇ ਚੱਲ ਕੇ ਸਮੇਂ ਦੇ ਨਾਲ ਮਾਂ ਬਣਦੀ ਆ, ਉਹ ਆਪਣੇ ਬੱਚਿਆਂ ਨੂੰ ਫਿਰ ਉਹੀ ਆਪਣੀ ਜ਼ੁਬਾਨ 'ਤੇ ਫਖਰ ਹੋਣਾ ਚਾਹੀਦਾ ਹੈ ਨਾ।
100%।
ਇਹ ਨਹੀਂ ਹੋਣਾ ਚਾਹੀਦਾ ਕਿ ਚਾਰ ਅੰਗਰੇਜ਼ ਬੈਠੇ ਨੇ ਤਾਂ ਮੈਂ ਆਪਣੀ ਜ਼ੁਬਾਨ ਬੋਲਣ ਲੱਗਾ ਲੜਖੜਾਵਾਂ ਜਾਂ ਸ਼ਰਮਾਵਾਂ, ਹੈ ਨਾ। ਆਪਣੀ ਭਾਸ਼ਾ 'ਤੇ ਮਾਣ ਹੋਣਾ ਬਹੁਤ ਜ਼ਰੂਰੀ ਹੈ ਔਰ ਜੋ ਇਮੋਸ਼ਨ ਮੈਂ ਆਪਣੀ ਭਾਸ਼ਾ 'ਚ ਬਿਆਨ ਕਰ ਸਕਦਾ, ਦੂਜੀ ਭਾਸ਼ਾ 'ਚ ਨਹੀਂ ਕਰ ਸਕਦਾ। ਦਿਲ ਬਿਲਕੁਲ ਸਾਫ਼ ਹੋ ਜਾਂਦਾ ਨਾ ਉਸ ਕੰਟੈਂਟ ਨੂੰ ਲੈ ਕੇ, ਤੁਹਾਡੀ ਇੰਟੈਂਸ਼ਨ ਪਿਓਰ ਹੋ ਜਾਂਦੀ ਹੈ ਤਾਂ ਅੱਖ ਦੇ ਫੋੜ 'ਚ ਗਾਣਾ ਬਣ ਜਾਂਦਾ।
ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀ ਧੀਏ, ਬਾਬੁਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰ ਦਮ ਛੂਵਣ ਤੇਰੇ ਕੇਸਾਂ ਨੂੰ, ਸ਼ਾਲਾ ਤੇਰਾ ਉੱਚੜਾ ਹੋਏ ਰਸੂਖ ਮੇਰੀਏ ਦਾਨੀ ਧੀਏ,
ਔਰ ਇਹ ਵੀ ਮੈਂ ਦੇਖਿਆ ਕਿ ਕਈ ਵਾਰੀ ਦਿਮਾਗ ਬਹੁਤ ਤੇਜ਼ ਚੱਲ ਰਿਹਾ ਹੁੰਦਾ, ਓਨਾ ਤੇਜ਼ ਹੱਥ ਨਹੀਂ ਚਲਾ ਪਾਉਂਦੇ ਤੁਸੀਂ, ਇੱਦਾਂ ਦੀਆਂ ਚੀਜ਼ਾਂ ਵੀ ਹੋ ਜਾਂਦੀਆਂ। ਸੋ ਇਹਦੇ 'ਚ ਕੋਈ ਤੈਅਸ਼ੁਦਾ ਟਾਈਮ ਨਹੀਂ ਹੈਗਾ ਕਿ ਇੰਨੇ ਸਮੇਂ 'ਚ ਮੈਂ ਗਾਣਾ ਲਿਖ ਲਾਂਗਾ ਜਾਂ ਨਹੀਂ ਲਿਖ ਲਾਂਗਾ, ਇਹਦੀ ਕੋਈ ਡੈਫੀਨੇਸ਼ਨ ਨਹੀਂ ਹੈਗੀ। ਹੋ ਸਕਦਾ ਕਿ ਮੈਂ 5 ਮਿੰਟਾਂ 'ਚ 3 ਗਾਣੇ ਵੀ ਲਿਖਦਾ ਅਤੇ ਹੋ ਸਕਦਾ 5 ਸਾਲਾਂ 'ਚ ਮੇਰੇ ਕੋਲ ਇੱਕ ਵੀ ਨਾ ਪੂਰਾ ਹੋਵੇ। ਔਰ ਜੇ ਸਪੈਸੀਫਿਕਲੀ ਇਸ ਗੀਤ ਦੀ ਗੱਲ ਹੈ ਤਾਂ ਉਸ ਵੇਲੇ ਇਮੋਸ਼ਨ ਇੰਨਾ ਹਾਈ ਸੀਗਾ ਕਿ ਇੰਸਟੈਂਟਲੀ ਚੀਜ਼ਾਂ ਜ਼ਿਆਦਾ ਨਿਕਲ ਰਹੀਆਂ ਸੀ, ਮੈਨੂੰ ਫਿਲਟਰ ਕਰਨਾ ਪੈ ਰਿਹਾ ਸੀ ਕਿ ਕਿਹੜੀ ਚੀਜ਼ ਨੂੰ ਇਨਕਲੂਡ ਕਰਨਾ, ਕਿਹਨੂੰ ਨਹੀਂ ਕਰਨਾ। ਮੈਂ I'm very close to my dad, ਹੈ ਨਾ। ਡੈਡੀ ਨੇ ਇੱਕ ਦਿਨ ਮੈਨੂੰ ਕਿਹਾ, ਕਹਿੰਦੇ ਕਿ ਕੋਈ ਗਾਣਾ ਸੀਗਾ ਮੇਰਾ ਅਤੇ ਉਹ ਸੁਣ ਕੇ ਤਾਂ ਉਹ ਇਮੋਸ਼ਨਲ ਜਿਹੇ ਹੋਏ, ਕਹਿੰਦੇ ਕਿ ਯਾਰ ਤੂੰ ਕਿੱਦਾਂ ਲਿਖ ਲੈਂਦਾ, ਹੈ ਨਾ, ਅਤੇ ਮੈਂ ਤਾਂ ਚਾਹਵਾਂ ਵੀ ਸੋਚਾਂ ਵੀ ਤਾਂ ਲਿਖ ਨਹੀਂ ਸਕਦਾ। And I was like dad, ਮੈਨੂੰ ਇੱਦਾਂ ਲੱਗਦਾ ਕਿ ਲਿਖਣ ਨਾਲੋਂ ਜਾਂ ਕ੍ਰੀਏਟ ਕਰਨ ਨਾਲੋਂ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮਹਿਸੂਸ ਕਰਨਾ। ਜੇ ਤੁਸੀਂ ਮਹਿਸੂਸ ਕਰ ਸਕਦੇ ਹੋ, ਤੁਸੀਂ ਬਹੁਤ ਬਲੈਸਡ ਹੋ। ਉਹਨਾਂ ਬੰਦਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਮਹਿਸੂਸ ਹੋਣਾ ਬੰਦ ਹੋ ਗਿਆ, ਜਿਹੜੇ ਰੋਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਅੱਥਰੂ ਨਹੀਂ ਆਉਂਦੇ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਗੀਤ ਧੀਏ ਜੋ ਕੱਲ ਰਿਲੀਜ਼ ਹੋਣ ਵਾਲਾ ਹੈ, Bir Singh Roopi Gill ਇਸ ਗੀਤ ਦੇ ਵਿੱਚ ਫੀਚਰ ਕਰ ਰਿਹਾ। ਬਹੁਤ ਹੀ ਇਮੋਸ਼ਨਲ ਕਰ ਦੇਣ ਵਾਲਾ ਗੀਤ ਹੈ। ਹਾਲਾਂਕਿ ਅਸੀਂ ਦੇਖਿਆ ਕੱਲ 10 ਵਜੇ ਗੀਤ ਵੈਸੇ ਆਫੀਸ਼ੀਅਲੀ ਰਿਲੀਜ਼ ਹੋਏਗਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਿਲਕੁਲ ਠੀਕ ਹੈ ਜੀ, ਚੜ੍ਹਦੀ
ਤੁਸੀਂ ਠੀਕ ਹੋ?
ਬਹੁਤ ਵਧੀਆ ਜੀ।
ਬਹੁਤ ਸੋਹਣਾ ਗਾਣਾ ਬਣਾਇਆ, ਬਹੁਤ ਹੀ ਜ਼ਿਆਦਾ ਇਮੋਸ਼ਨਲ ਕਰ ਦੇਣ ਵਾਲਾ, ਬਹੁਤ ਸਾਰੀ ਇਮੋਸ਼ਨ ਹੈ। ਮੈਂ ਖੁਦ ਜਦੋਂ ਦੇਖਿਆ ਤੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ।
ਜੀ।
ਕੀ ਕਹਿਣਾ ਚਾਹੁੰਦੇ ਹੋ, ਮਤਲਬ ਆਡੀਅੰਸ ਇੰਨਾ ਪਸੰਦ ਕਰੇਗੀ, ਇੰਨੇ ਸੋਹਣੇ ਸੋਹਣੇ ਵੱਖਰੇ ਵੱਖਰੇ ਟੌਪਿਕਸ ਤੁਸੀਂ ਕੰਮ ਕਰਦੇ ਹੋ ਤੇ ਪੰਜਾਬ ਨਾਲ ਜੁੜਿਆ ਹੁੰਦਾ, ਤੇ ਧੀਏ ਗਾਣਾ ਇੰਨਾ ਸੋਹਣਾ ਨਾਮ ਰੱਖਿਆ ਤੇ ਇੰਨਾ ਸੋਹਣਾ ਪ੍ਰੋਜੈਕਟ ਤਿਆਰ ਕੀਤਾ।
ਜੀ। ਜੀ, ਕੋਸ਼ਿਸ਼ ਇਹ ਹੁੰਦੀ ਹੈ ਕਿ ਜਿਹੜੇ ਰਿਸ਼ਤਿਆਂ ਦੀ ਜਿਹੜੀ ਖੂਬਸੂਰਤੀ ਹੈ ਨਾ, ਉਹਨੂੰ ਫਿਲਮੀ ਸਕਰੀਨ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਲੈ ਕੇ ਆਇਆ ਜਾਵੇ, ਕਿਉਂਕਿ ਆਏ ਦਿਨ ਜਿਹੜੇ ਅਸੀਂ ਗਾਣੇ ਸੁਣਦੇ ਹਾਂ ਉਹ ਕੁਛ ਹੋਰ ਕਿਸਮ ਦੇ ਨੇ। ਸੋ ਉਹਨਾਂ ਦੇ ਨਾਲ ਨਾਲ ਰਿਸ਼ਤਿਆਂ ਨੂੰ ਯਾਦ ਰੱਖਣਾ ਵੀ ਬਹੁਤ ਜ਼ਰੂਰੀ ਹੈ ਔਰ ਸਾਡੀਆਂ ਕਦਰਾਂ ਕੀਮਤਾਂ ਨੂੰ ਖਾਸ ਕਰਕੇ। And this song is all about the legacy ਜਿਹੜੀ ਇੱਕ ਮਾਂ ਆਪਣੀ ਧੀ ਨੂੰ ਘਰੋਂ ਤੋਰਨ ਲੱਗਿਆਂ ਦਿੰਦੀ ਹੈ। ਇੱਕ ਗਿਆਨ ਦਾ ਉਹ ਭੰਡਾਰ, ਇੱਕ ਖਜ਼ਾਨਾ ਜਿਹੜਾ ਦੇ ਕੇ ਤੋਰਦੀ ਹੈ ਵੀ ਬੇਟਾ ਇੱਦਾਂ ਰਹੀਂ, ਇੱਦਾਂ ਰਹੀਂ, ਇੱਦਾਂ ਕਰੀਂ, ਇੱਦਾਂ ਸੌਵੀਂ, ਇੱਦਾਂ ਉੱਠੀਂ। ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਮਾਂ ਆਪਣੀ ਬੱਚੀ ਨੂੰ ਸਿਖਾਉਂਦੀ ਹੈ ਔਰ ਉਹ ਬੱਚੀ ਅਗਾੜੀ ਜਦੋਂ ਅੱਗੇ ਚੱਲ ਕੇ ਸਮੇਂ ਦੇ ਨਾਲ ਮਾਂ ਬਣਦੀ ਹੈ, ਉਹ ਆਪਣੇ ਬੱਚਿਆਂ ਨੂੰ ਫਿਰ ਉਹੀ ਪਰਵਰਿਸ਼ ਜਿਹੜੀ ਹੈ ਅੱਗੇ ਫੋਰਵਰਡ ਕਰਦੀ ਹੈ। ਸੋ ਉਸ ਗੀਤ, ਉਸ ਮਤਲਬ ਇਮੋਸ਼ਨ ਦਾ ਇਹ ਗੀਤ ਹੈ।
ਰੂਪੀ, ਇੰਨੇ ਸੋਹਣੇ ਪ੍ਰੋਜੈਕਟ ਦੇ ਤੁਸੀਂ ਹਿੱਸਾ ਬਣੇ ਹੋ ਹਨਾ, ਤੇ ਜਦੋਂ ਇਹ ਸਾਰੇ ਸੀਨ ਸ਼ੂਟ ਹੋ ਰਹੇ ਸੀ ਤੁਹਾਨੂੰ ਕਿਤੇ ਨਾ ਕਿਤੇ ਆਪਣੇ ਮਦਰ ਦੀ ਯਾਦ ਆਈ, ਕਿਉਂਕਿ ਤੁਸੀਂ ਵੀ ਆਪਣੇ ਮਦਰ ਦੇ ਬਹੁਤ ਕਲੋਜ਼ ਹੋ।
ਜੀ।
ਆਮ ਸ਼ੋਰ ਹਰ ਧੀ ਆਪਣੇ ਮਾਂ ਦੇ ਬਹੁਤ ਨੇੜੇ ਹੁੰਦੀ ਹੈ।
ਜੀ, ਬਹੁਤ ਜ਼ਿਆਦਾ। I think ਜੋ ਤੁਸੀਂ, ਕਿਉਂਕਿ ਉਹ ਕੈਨੇਡਾ ਬੈਠੇ ਆ, ਤਾਂ ਹੁਣ ਵੀ ਮੈਂ ਅੱਜ ਵੀ ਦੱਸ ਰਹੀ ਸੀ ਕਿ ਮੈਂ ਕਾਫੀ ਮਿਸ ਕਰ ਰਹੀ ਹਾਂ, because ਮੈਨੂੰ ਇੱਥੇ ਹੁਣ 1.5 ਕੁ ਮਹੀਨਾ ਹੋ ਗਿਆ ਇੱਥੇ ਆਇਆਂ ਨੂੰ।
ਜੀ।
ਤਾਂ ਮੈਂ ਰਾਈਟ ਅਵੇ ਫਿਰ ਫੋਨ ਵੀ ਕੀਤਾ ਉਹਨੂੰ, ਜਾ ਕੇ ਉਹਨੂੰ ਦੱਸਿਆ ਵੀ ਕਿ ਮਤਲਬ ਇੱਦਾਂ ਸ਼ੂਟ ਕੀਤਾ, ਪਰ ਮੈਂ ਦੱਸਿਆ ਨਹੀਂ ਕਿੰਨਾ ਦਾ ਸ਼ੂਟ ਸੀਗਾ, because ਮੈਂ ਸਰਪ੍ਰਾਈਜ਼ ਰੱਖਿਆ ਸੀ ਉਹਨਾਂ ਲਈ। ਬਟ ਜੀ, ਆਫ ਕੋਰਸ ਬਹੁਤ ਮਿਸ ਕਰਦੀ ਹਾਂ ਮੈਂ।
ਹੁਣ ਤੁਸੀਂ ਸਕਰੀਨ ਤੇ ਦੇਖਿਆ, ਤੁਸੀਂ ਵੀ ਇਮੋਸ਼ਨਲ ਲੱਗ ਰਹੇ ਹੋ ਤੇ ਫਿਰ ਸਾਰੀ ਯਾਦਾਂ ਰੀਕਾਲ ਹੋ ਜਾਂਦੀਆਂ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਵੈਸੇ ਵੀ I think ਅਸੀਂ ਸ਼ੂਟ ਦੌਰਾਨ ਇੰਨਾ ਫਨ ਕੀਤਾ ਨਾ, ਇੰਨੀ ਸਾਡੀ ਇੱਕ ਫੈਮਿਲੀ ਬਣ ਗਈ ਸੀ, ਹੈਗੀ ਹੈ ਹੁਣ ਤਾਂ, ਤੇ ਅਸੀਂ ਉਸ ਚੀਜ਼ ਨਾਲ ਵੀ ਬਹੁਤ ਅਟੈਚਡ ਹਾਂ। ਸੋ I think ਇਸ ਕਰਕੇ ਵੀ ਥੋੜ੍ਹਾ ਜਿਹਾ।
ਹਨਾ, ਬਹੁਤ ਸਾਰੀ ਛੋਟੀ ਛੋਟੀ ਚੀਜ਼ਾਂ ਹਨਾ ਇਸ ਗੀਤ ਦੇ ਵਿੱਚ ਦਿਖਾਈਆਂ ਗਈਆਂ ਹਨਾ, ਕਿੱਦਾਂ ਇੱਕ ਧੀ ਜਦੋਂ ਉਹਦੇ ਘਰ ਰਿਸ਼ਤਾ ਆਉਂਦਾ ਹੈ, ਮਾਂ ਖੁਸ਼ ਹੁੰਦੀ ਹੈ, ਧੀ ਵੀ ਆਪਣੀ ਮਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ, ਫਿਰ ਉਹ ਮਾਂ ਰੋਣ ਵੀ ਲੱਗ ਜਾਂਦੀ ਹੈ ਹਨਾ। ਤੇ ਜਦੋਂ ਉਹ ਸੀਨ ਸ਼ੂਟ ਕਰ ਰਹੇ ਸੀ ਉਦੋਂ ਰੂਪੀ ਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ?
I think at that moment ਤਾਂ ਤੁਸੀਂ ਇਹੀ, ਜਿੱਦਾਂ ਸੀਮਾ ਮੈਡਮ ਨੇ ਕਿਹਾ ਕਿ ਤੁਸੀਂ ਇਹੀ ਇਮੈਜਿਨ ਕਰਦੇ ਕਿ ਉਹ ਮੇਰੇ ਮਦਰ ਨੇ ਤੇ ਮੈਂ ਜਾ ਰਹੀ ਹਾਂ, ਐਂਡ ਸੋ I think ਉਸ ਆਪਣੇ ਆਪ ਨੂੰ ਉਸ ਸਿਚੁਏਸ਼ਨ 'ਚ ਪਾਉਣਾ ਪੈਂਦਾ।
Best thing about Rupi ji is ਕਿ ਇਹ ਨਾ ਕਦੀ ਡਬਲ ਮਾਈਂਡਡ ਨਹੀਂ ਹੁੰਦੇ। ਮੈਂ ਇਹਨਾਂ ਨੂੰ ਹੁੰਦੇ ਦੇਖਿਆ ਨਹੀਂ ਕਦੀ double minded. She is very quick with reactions. ਇਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਔਰ ਜਿੱਦਾਂ ਦੇ ਹੈ ਉੱਦਾਂ ਦਾ ਰਿਐਕਟ ਕਰਦੇ ਨੇ, ਔਰ ਜੋ ਤੁਸੀਂ ਸਕਰੀਨ 'ਤੇ ਦੇਖਿਆ ਉਹੀ ਇਹਨਾਂ ਦੇ ਅੰਦਰ ਚੱਲ ਰਿਹਾ ਹੋਊਗਾ। I am very sure about this.
ਨਹੀਂ, ਜਦੋਂ ਗਾਣਾ ਵੀ ਪਲੇ ਹੋਇਆ ਉਦੋਂ ਸਾਰਿਆਂ ਦੇ ਸਾਰੇ ਇਮੋਸ਼ਨਲ ਹੀ ਸੀਗੇ ਹਨਾ। ਬਹੁਤ ਛੋਟੇ ਛੋਟੇ ਐਲੀਮੈਂਟਸ ਐਡ ਕੀਤੇ ਗਏ। ਤੁਸੀਂ ਹਮੇਸ਼ਾ ਇਹੋ ਜਿਹੇ ਗੀਤ ਬਣਾਉਂਦੇ ਹੋ ਜੋ ਲੋਕਾਂ ਦੀ ਰੂਹ ਨੂੰ ਟੱਚ ਕਰੇ ਹਨਾ, ਦਿਲ ਨੂੰ ਟੱਚ ਕਰੇ, ਇਮੋਸ਼ਨਲ ਹੋ ਜਾਣ। ਇਹ ਤੁਸੀਂ ਕੀ ਇਮੈਜਿਨ ਕਰਦੇ ਹੋ ਜਦੋਂ ਇਹੋ ਜਿਹਾ ਕਨਸੈਪਟ ਲਿਖਦੇ ਹੋ ਜਾਂ ਇਹੋ ਜਿਹੇ ਥੋਟ ਤੁਹਾਡੇ ਮਾਈਂਡ 'ਚ ਆਉਂਦੇ ਆ?
ਜੇ ਤਾਂ ਤੁਸੀਂ ਇਸ ਗਾਣੇ ਦੀ ਸਪੈਸੀਫਿਕਲੀ ਗੱਲ ਕਰੋ ਤਾਂ ਇਹ ਗਾਣਾ ਜਦੋਂ ਲਿਖ ਰਿਹਾ ਸੀਗਾ ਤਾਂ ਮੇਰੇ ਅੱਗੇ ਸਿਰਫ ਮੇਰੀ ਮਾਂ ਦਾ ਚਿਹਰਾ ਸੀਗਾ, ਔਰ ਜਿੱਦਾਂ ਦੀ ਪਰਵਰਿਸ਼ ਉਹਨਾਂ ਨੇ ਮੈਨੂੰ ਦਿੱਤੀ, ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਜਿੱਥੇ ਬਾਕੀ ਨਿਆਣੇ ਜਦੋਂ ਡਿੱਗਦੇ ਆ ਅਤੇ ਰੋਣ ਲੱਗ ਪੈਂਦੇ ਆ ਅਤੇ ਮਾਵਾਂ ਨੂੰ ਹਫੜਾ ਦਫੜੀ ਪੈ ਜਾਂਦੀ ਹੈ, ਪੈਂਪਰ ਕਰਨ ਲੱਗ ਪੈਂਦੇ, ਤਾਂ ਮੇਰੀ ਮਾਂ ਇੱਦਾਂ ਸੀ ਕਿ ਜੇ ਮੈਂ ਡਿੱਗਣਾ ਇੱਕ ਵਾਰੀ ਦੀ ਤਾਂ ਇਹ ਵੀ ਗੱਲ ਹੈ ਕਿ ਮੇਰਾ ਬੁੱਲ੍ਹ ਪਾੜ ਗਿਆ ਸੀ ਇੱਥੋਂ, ਔਰ ਮੇਰੀ ਮਾਂ ਮੈਨੂੰ ਚੁੱਕਣ ਨਹੀਂ ਆਈ ਸੀ। ਮੇਰੀ ਮਾਂ ਨੇ ਕਿਹਾ ਸੀ ਤੈਨੂੰ ਕਿਸੇ ਨੇ ਸੁੱਟਿਆ, ਆਪੇ ਡਿੱਗਿਆ, ਕੌਣ ਤੈਨੂੰ ਰੋਜ਼ ਚੁੱਕਣ ਆਊਗਾ, ਉੱਠ ਕੇ ਖੜ੍ਹਾ ਹੋ, ਆਪਣਾ ਬੁੱਲ੍ਹ ਧੋ ਕੇ ਆ, ਜੇ ਜ਼ਿਆਦਾ ਪਾਟ ਗਿਆ ਤਾਂ ਮੈਂ ਦਵਾਈ ਲਾ ਦਿੰਦੀ ਹਾਂ। ਸੋ ਇਸ ਕਦਰ ਦੀ ਜਿਹੜੀ ਪਰਵਰਿਸ਼ ਸੀਗੀ ਕਿ ਸਾਨੂੰ ਬਚਪਨ ਦੇ ਵਿੱਚ ਹੀ ਉਹ ਪਕਿਆਈ ਦਿੱਤੀ ਮਾਂ ਨੇ, ਹੈ ਨਾ। ਔਰ ਜੇ ਕਦੀ ਰੋਟੀ ਨਾ ਖਾਣੀ ਜਾਂ ਕੁਛ ਨਾ ਕਰਨਾ ਤਾਂ ਫਿਰ ਉਹਨਾਂ ਨੇ ਕਹਿਣਾ ਕਿ ਤੂੰ ਸਾਹਿਬਜ਼ਾਦਿਆਂ ਦਾ ਭਰਾ ਕਿੱਦਾਂ ਬਣੇਗਾ, ਜੇ ਤੇਰੇ ਅੰਦਰ ਤਾਕਤ ਨਹੀਂ ਹੋਊਗੀ ਤਾਂ ਕਿੱਦਾਂ, ਹੈ ਨਾ, ਚੀਜ਼ਾਂ ਹੋਣਗੀਆਂ। ਸੋ ਉਹ ਪਰਵਰਿਸ਼ ਨੂੰ ਮੈਂ ਅੱਜ ਵੀ ਬਹੁਤ ਮਿਸ ਕਰਦਾ। ਮੈਂ ਇੱਕ ਗਾਣਾ ਵੀ ਸੀਗਾ ਰਣਜੀਤ ਬਾਵਾ ਭਾਜੀ ਨੇ ਗਾਇਆ ਸੀਗਾ, ਉਹ 'ਚ ਵੀ ਮੈਂ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ ਕਿ ਮਾਵਾਂ ਵਰਗੀ ਫਿਕਰ ਜਿਹੜੀ ਆ ਉਹ ਕੋਈ ਕਰ ਨਹੀਂ ਸਕਦਾ, ਔਰ ਇਹ ਗਾਣਾ ਦੁਨੀਆ ਦੀ ਹਰ ਮਾਂ ਨੂੰ ਔਰ ਹਰ ਧੀ ਨੂੰ ਡੈਡੀਕੇਟਿਡ ਹੈ ਜੀ।
ਬਿਲਕੁਲ। ਅੱਛਾ ਰੂਪੀ, ਤੁਸੀਂ ਕਿੱਦਾਂ ਦੇ ਬੱਚੇ ਸੀ ਆਪਣੇ ਪੇਰੈਂਟਸ ਦੇ, ਸ਼ਰਾਰਤੀ ਕਿ ਸਮਝਦਾਰ? ਤੁਹਾਨੂੰ ਕਿੰਨਾ ਕੁ ਪੈਂਪਰ ਕਰਦੇ ਸੀ ਪੇਰੈਂਟਸ?
ਬਹੁਤ ਸ਼ਰਾਰਤੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਹੁਣ ਵੀ ਬਹੁਤ ਸ਼ਰਾਰਤੀ ਹਾਂ, ਬਟ ਬਹੁਤ ਜ਼ਿਆਦਾ।
ਕਿੰਨਾ? ਤੁਹਾਡਾ ਬੋਲਣ ਦਾ ਸਟਾਈਲ ਆ ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਹੁਣੇ ਜਦੋਂ ਆਈ ਨਾ, ਮੈਂ ਤੁਹਾਨੂੰ ਦੇਖਿਆ, ਮੇਰੇ ਮਾਈਂਡ 'ਚ ਤੁਹਾਡੀ ਮੂਵੀ ਆਈ ਸੀ ਅਮਰਿੰਦਰ ਗਿੱਲ ਨਾਲ ਪ੍ਰਧਾਨ, ਉਹ ਗੱਲ ਸਭ ਤੋਂ ਪਹਿਲਾਂ ਮੇਰੇ ਮਾਈਂਡ ਦੇ ਵਿੱਚ ਆਈ।
ਮੈਂ ਇਸੇ ਚੀਜ਼ ਦੀ ਗੱਲ ਕਰ ਰਿਹਾ ਸੀਗਾ ਕਿ ਇਹਨਾਂ ਦੇ ਅੰਦਰ ਨਾ ਇੱਕ ਜਨਰਲੀ ਆਰਟਿਸਟ ਕੀ ਕਰਦੇ ਆ ਕਿ ਉਹ ਇੱਕ ਫੇਕ ਐਕਸੈਂਟ ਨੂੰ ਯੂਜ਼ ਕਰਦੇ ਆ ਆਪਣੇ ਅੰਦਰ ਦੇ ਉਸ ਨੂੰ ਜਿਹੜਾ ਸਿੱਧਾਪਨ ਹੈ ਨਾ ਉਹਨੂੰ ਛੁਪਾਉਣ ਵਾਸਤੇ। ਬਟ ਇਹਨਾਂ ਦੀ ਸਭ ਤੋਂ ਖੂਬਸੂਰਤ ਚੀਜ਼ ਇਹੀ ਹੈ ਕਿ ਜੋ ਹੈ ਜਿੱਦਾਂ ਹੈ ਉੱਦਾਂ ਹੀ ਸਾਹਮਣੇ ਰਿਪਰੈਜ਼ੈਂਟ ਕਰਦੇ ਨੇ, ਕੋਈ ਉਹਦੇ 'ਚ ਫੇਕਨੈਸ ਨਹੀਂ ਹੈਗੀ। ਐਂਡ ਮੈਨੂੰ ਲੱਗਦਾ ਕਿ ਜਦੋਂ ਤੁਹਾਡੇ ਅੰਦਰ ਫੇਕਨੈਸ ਨਾ ਹੋਵੇ ਨਾ, ਤੁਹਾਡਾ ਦਿਲ ਓਨਾ ਸਾਫ਼ ਰਹਿੰਦਾ। ਔਰ ਇਹ ਪੁੱਛ ਰਹੇ ਸੀ, ਕਹਿੰਦੇ ਮੈਂ ਇੰਨਾ ਰੋਨੀ ਕਿਉਂ ਆ, ਅਤੇ ਮੈਂ ਇਹਨਾਂ ਨੂੰ ਇਹ ਕਿਹਾ ਸੀਗਾ ਕਿ ਤੁਹਾਡੇ ਦਿਲ ਤੱਕ ਮਤਲਬ ਹਰ ਗੱਲ ਪਹੁੰਚਦੀ ਹੈ ਅਤੇ ਉਹ ਰਸਤਾ ਸਾਫ਼ ਹੈ, ਉਹ ਰਸਤਾ ਸਾਫ਼ ਹੋਣ ਕਰਕੇ ਤੁਸੀਂ ਰੋਂਦੇ ਹੋ, and that's the best thing about her.
ਇੱਕ ਵਾਰੀ ਬੋਲ ਕੇ ਦਿਖਾਓ।
ਮੈਨੂੰ ਵੀ ਪਹਿਲਾਂ ਲੱਗਾ ਸੀ ਸ਼ਾਇਦ ਮੈਨੂੰ ਲੱਗਾ ਸੀ ਜਾਂ ਤੁਸੀਂ ਹੈ ਨਾ ਇੱਕ ਹੁੰਦਾ ਸਪੈਸ਼ਲ ਅਸੀਂ ਅਗਰ ਡਾਇਲੋਗ ਬੋਲਣਾ ਉਸ ਐਕਸੈਂਟ ਦੇ ਵਿੱਚ ਬੋਲਣਾ, ਬਟ ਤੁਸੀਂ ਐਕਚੁਅਲ 'ਚ ਮੈਂ ਸੁਣ ਰਹੀ ਸੀ, ਇੰਟਰਵਿਊਜ਼ ਹੋ ਰਹੇ ਸੀਗੇ, ਤੁਹਾਡਾ ਸੇਮ ਐਕਸੈਂਟ ਸੀ, ਮੈਨੂੰ ਬਹੁਤ ਵਧੀਆ ਲੱਗਾ ਤੇ ਮੇਰੇ ਮਾਈਂਡ 'ਚ ਵੀ ਪਹਿਲੇ ਉਹੀ ਗੱਲ ਆਈ।
ਕਿਹੜਾ ਬੋਲਣਾ ਮੈਂ?
ਪ੍ਰਧਾਨ।
ਵੈਸੇ ਇਲਾਕਾ ਕਿਹੜਾ ਆਪਣਾ?
ਤਰਨ ਤਾਰਨ।
ਵੈਸੇ ਸਾਡਾ ਵੀ ਉਹੀ ਹੈ।
ਬਹੁਤ ਸੋਹਣਾ, ਬਹੁਤ ਕਮਾਲ ਦੀ ਗੱਲ ਆ। ਅੱਛਾ, ਤੁਹਾਨੂੰ ਤੁਹਾਡੇ ਮਦਰ ਦੇ ਨਾਲ ਕੋਈ ਬਚਪਨ ਦੀ ਮੈਮਰੀ ਯਾਦ ਹੈ ਕਿ ਹਾਂ ਜਿਹਨੂੰ ਹੁਣ ਵੀ ਯਾਦ ਕਰੋ ਤੇ ਬਸ ਰੂਪੀ ਖੁਸ਼ ਹੋ ਜਾਏ?
ਮੈਂ ਨਾ ਬਚਪਨ 'ਚ ਮੈਂ ਲਾਈਕ I said ਬਹੁਤ ਸ਼ਰਾਰਤੀ ਸੀ, ਸੋ ਮੈਂ ਉਹਨਾਂ ਦਾ ਮੇਕਅਪ ਲੈ ਕੇ ਨਾ ਪੂਰੀ ਕੰਧ ਤੇ, ਮਤਲਬ ਕੰਧਾਂ ਤੇ ਲਾਉਣਾ, ਬਹੁਤ ਕੁਛ ਮੈਂ ਕੀਤਾ। ਮਤਲਬ ਮੈਨੂੰ ਬਹੁਤ ਮੈਮਰੀਜ਼ ਨੇ ਮੇਰੀ ਮੰਮਾ ਨਾਲ। ਮੇਰੀ ਐਕਚੁਅਲੀ ਦਾਦੀ ਜੀ ਨਾਲ ਬਹੁਤ ਵਧੀਆ ਮੈਮਰੀਜ਼ ਨੇ, ਕਿਉਂਕਿ ਮੈਂ ਵੀਰ ਸਰ ਨੂੰ ਦੱਸਦੀ, ਮੈਂ ਇੰਡੀਆ ਰਹੀ ਹਾਂ 5 ਸਾਲ ਛੋਟੀ ਹੁੰਦੀ ਤਾਂ
ਇਹ ਪ੍ਰਧਾਨ ਵਾਲਾ ਐਕਸੈਂਟ ਉਹਨਾਂ 5 ਸਾਲਾਂ ਦੀ ਹੈ ਨਾ।
ਹਾਂਜੀ, 100% 100%। ਜੋ ਮੇਰੀ ਮੈਨੂੰ ਲੱਗਦਾ ਸੁਰਤ ਆ ਨਾ, ਉਹ ਪੰਜਾਬ 'ਚ ਹੀ ਖੁੱਲੀ ਆ। ਸੋ ਕਿਉਂਕਿ ਮੈਂ I think I was like 9 months ਜਦੋਂ ਮੈਂ ਇੱਥੇ ਆਈ ਸੀ, ਤੇ ਫਿਰ ਮੇਰੀ ਦਾਦੀ ਜੀ ਨਾਲ, ਦਾਦਾ ਜੀ ਨਾਲ, ਉਹਨਾਂ ਨਾਲ ਬੜੀਆਂ ਮੇਰੀ ਵਧੀਆ ਮੈਮਰੀਜ਼ ਆ।
ਮਤਲਬ ਇੱਥੋਂ ਵਧੀਆ ਪੰਜਾਬੀ ਸਿੱਖ ਕੇ ਦੁਬਾਰਾ ਕੈਨੇਡਾ ਗਏ ਹੋ।
ਪੂਰੀ ਪੂਰੀ 100% ਜੀ।
ਅੱਛਾ, ਕਿਆ ਕਹਿੰਦੇ ਨੇ ਜਦੋਂ ਬਾਹਰ ਜਾ ਕੇ ਫਰਕ ਪੈ ਜਾਂਦਾ ਬੋਲੀ ਦੇ ਵਿੱਚ, ਬਾਹਰਲੇ ਐਕਸੈਂਟ ਯੂਜ਼ ਕਰਨ ਲੱਗ ਜਾਂਦੇ ਆਪਾਂ ਮਾਡਲ ਜਾਂ ਬਾਕੀ ਹੋਰ ਆਰਟਿਸਟ ਦੀ ਗੱਲ ਕਰੀਏ ਤਾਂ, ਮਗਰ ਤੁਸੀਂ ਠੇਠ ਪੰਜਾਬੀ ਬੋਲਦੇ ਹੋ।
I think ਸਾਡੇ ਘਰੇ ਵੀ ਪੰਜਾਬੀ, ਮਤਲਬ ਅਸੀਂ ਸਾਰੇ ਪੰਜਾਬੀ ਓ ਬੋਲਦੇ ਹਾਂ, ਇਸ ਕਰਕੇ ਵੀ ਹੋ ਸਕਦਾ।
ਇਹ ਵੀ ਚੀਜ਼ ਦਾ ਫਰਕ ਪੈ ਜਾਂਦਾ।
ਪਰ ਇਹ ਗੱਲ ਹੈ ਜੀ, ਸਿੱਧੀ ਜਿਹੀ ਗੱਲ ਹੈ, ਆਪਣੀ ਜ਼ੁਬਾਨ 'ਤੇ ਫਖਰ ਹੋਣਾ ਚਾਹੀਦਾ
ਬਿਲਕੁਲ।
100%।
ਹੈ ਨਾ। ਇਹ ਨਹੀਂ ਹੋਣਾ ਚਾਹੀਦਾ ਕਿ ਚਾਰ ਅੰਗਰੇਜ਼ ਬੈਠੇ ਨੇ ਤਾਂ ਮੈਂ ਆਪਣੀ ਜ਼ੁਬਾਨ ਬੋਲਣ ਲੱਗਾ ਲੜਖੜਾਵਾਂ ਜਾਂ ਸ਼ਰਮਾਵਾਂ, ਹੈ ਨਾ। ਆਪਣੀ ਭਾਸ਼ਾ 'ਤੇ ਮਾਣ ਹੋਣਾ ਬਹੁਤ ਜ਼ਰੂਰੀ ਹੈ ਔਰ ਜੋ ਇਮੋਸ਼ਨ ਮੈਂ ਆਪਣੀ ਭਾਸ਼ਾ 'ਚ ਬਿਆਨ ਕਰ ਸਕਦਾ, ਦੂਜੀ ਭਾਸ਼ਾ 'ਚ ਨਹੀਂ ਕਰ ਸਕਦਾ।
ਜੀ। ਰੂਪੀ, ਜੇ ਮੈਂ ਤੁਹਾਡੀ ਗੱਲ ਕਰਾਂ, ਤੁਸੀਂ ਹੈ ਨਾ ਬਹੁਤ ਚੂਜ਼ੀ ਹੋ ਆਪਣੇ ਕੰਮ ਨੂੰ ਲੈ ਕੇ, ਹੈ ਨਾ, ਕਿ ਬਹੁਤ ਘੱਟ ਫਿਲਮਾਂ ਕਰਦੇ ਹੋ ਮਗਰ ਕਰਦੇ ਚੂਜ਼ੀ ਹੋ ਕਿ ਹਾਂ ਜਿਹੜੀ ਆਡੀਅੰਸ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏ। ਤੇ ਜਦੋਂ ਤੁਸੀਂ ਆਪਣਾ ਕੰਮ ਪਿਕ ਕਰਦੇ ਹੋ, ਕਿਹੜੀ ਚੀਜ਼ ਤੁਹਾਡੇ ਮਾਈਂਡ ਦੇ ਵਿੱਚ ਹੁੰਦੀ ਹੈ?
I think Amarinder ਭਾਜੀ ਤੋਂ ਵੀ ਇਹ ਗੱਲ ਸਿੱਖੀ ਆ, because ਉਹਨਾਂ ਨਾਲ ਹੀ ਮੇਰੀ ਸ਼ੁਰੂਆਤ ਹੋਈ ਆ ਕਿ ਕੁਆਲਿਟੀ ਓਵਰ ਕੁਆਂਟੀਟੀ। ਤਾਂ ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਵਧੀਆ ਕੰਟੈਂਟ ਹੋਵੇ, ਪੰਜਾਬ ਨੂੰ ਵਧੀਆ, ਮਤਲਬ ਆਪਾਂ ਵਧੀਆ ਕੁਛ ਇੱਦਾਂ ਦਾ ਦੇ ਸਕੀਏ ਜੋ Punjabi Cinema ਨੂੰ ਹੋਰ ਵੀ ਬਿਹਤਰ ਬਣਾਵੇ। ਸੋ ਇਹੀ ਹੁੰਦੀ ਹੈ, ਬਟ ਕਦੇ ਕਦੇ ਗਲਤੀ ਹੋ ਜਾਂਦੀ, ਕਦੇ ਕਦੇ ਵਧੀਆ ਹੋ ਜਾਂਦਾ। ਇਹ ਤਾਂ ਹਿੱਟ ਐਂਡ ਮਿਸ ਹੁੰਦਾ, ਬਟ ਕੋਸ਼ਿਸ਼ ਤਾਂ ਮੇਰੀ ਇਹੀ ਆ ਹੁਣ।
ਜੀ ਨਹੀਂ ਨਹੀਂ, ਬਹੁਤ ਸੋਹਣਾ ਕੰਮ ਕਰਦੇ ਹੋ, ਆਡੀਅੰਸ ਵੀ ਤੁਹਾਨੂੰ ਬਹੁਤ ਪਸੰਦ ਕਰਦੀ ਹੈ। ਪੰਜਾਬੀ ਇੰਡਸਟਰੀ 'ਚ ਤੁਸੀਂ ਹੁਣ ਕੰਮ ਕਰ ਰਹੇ ਹੋ ਤੇ ਤੁਹਾਨੂੰ ਕੀ ਲੱਗਦਾ ਕਿਹੜੇ ਚੇਂਜਸ ਆਉਣੇ ਚਾਹੀਦੇ ਆ ਹੋਰ ਆਪਣੀ ਇੰਡਸਟਰੀ ਦੇ ਵਿੱਚ?
I think ਆਪਾਂ ਗਰੋ ਕਰ ਰਹੇ ਹਾਂ, ਬਹੁਤ ਵਧੀਆ ਚੱਲ ਰਿਹਾ ਸਾਰਾ ਕੁਝ, ਬਟ ਆਪਣੀ ਮਤਲਬ ਕੰਟੈਂਟ ਵਾਈਜ਼ ਆਪਾਂ ਹੁਣ ਗਰੋ ਕਰ ਰਹੇ ਹਾਂ, ਸੋ ਸਭ ਕੁਝ ਵਧੀਆ ਹੈ, ਬਹੁਤ ਵਧੀਆ ਹੈ ਜੀ।
ਗਰੋ ਕਰ ਰਹੇ ਹਾਂ ਜੀ। ਜੀ। ਜਿੱਦਾਂ ਤੁਸੀਂ ਸਰ ਕਿਹਾ ਕਿ ਤੁਹਾਨੂੰ ਫੈਮਿਲੀ Song ਕਰਨਾ ਜ਼ਿਆਦਾ ਪਸੰਦ ਹੈ ਨਾ, ਜੋ ਪੰਜਾਬੀਅਤ ਨਾਲ ਜੋੜੇ ਰੱਖਣ, ਤੇ ਆਪਣੇ ਇੰਡਸਟਰੀ 'ਚ ਹੋਰ ਵੀ ਬਹੁਤ ਤਰ੍ਹਾਂ ਤਰ੍ਹਾਂ ਦੇ ਮਿਊਜ਼ਿਕ ਬਣਦੇ ਆ, ਤੁਹਾਡਾ ਪਰਸਨਲੀ ਜ਼ੋਨਰ ਆਹੀ ਹੈ ਕਿ ਜੋ ਹਰ ਘਰ ਦੇ ਵਿੱਚ ਫੈਮਿਲੀ ਦੇ ਵਿੱਚ ਬੈਠ ਕੇ ਗੀਤ ਸੁਣਿਆ ਜਾ ਸਕੇ। ਹੋਰ ਕਿੱਦਾਂ ਦਾ ਕੰਟੈਂਟ ਤੁਸੀਂ ਆਪ ਪਰਸਨਲੀ ਟਰਾਈ ਕਰਨਾ ਚਾਹੁੰਦੇ ਹੋ?
ਹਾਂ ਦੇਖੋ, ਮੈਂ ਹਮੇਸ਼ਾ ਜਾਂ ਸੂਫੀਜ਼ਮ 'ਤੇ ਕੰਮ ਕੀਤਾ ਜਾਂ ਪਰਿਵਾਰਕ ਰਿਸ਼ਤਿਆਂ 'ਤੇ ਜਾਂ ਕੁਛ ਉਹ ਗਾਣੇ ਜਿੱਦਾਂ ਜਿੱਥੇ ਮਾਲਕ ਰੱਖਦਾ ਦਾਣਾ ਪਾਣੀ, ਜਿਹੜੇ ਤੁਹਾਨੂੰ ਜ਼ਿੰਦਗੀ ਜੀਣ ਲਈ ਮੋਟੀਵੇਟ ਕਰਦੇ ਹੋਣ। ਮੇਰੇ ਫੇਵਰੇਟ ਸਬਜੈਕਟਸ ਇਹੀ ਰਹੇ ਨੇ ਹਮੇਸ਼ਾ, ਜਾਂ ਇਹਨਾਂ ਤੋਂ ਇਲਾਵਾ ਜੇ ਆ ਤਾਂ ਮੈਂ ਸੈਡ ਜਾਂ ਰੋਮਾਂਸ ਦੇ ਉੱਤੇ ਲਿਖਿਆ ਆ।
ਮੈਂ ਬਹੁਤੇ ਕਦੀ ਭੰਗੜੇ ਵਾਲੇ ਟਰਾਈ ਨਹੀਂ ਕੀਤੇ, ਉਹ ਕੋਸ਼ਿਸ਼ ਕਰ ਰਹੇ ਹਾਂ ਅੱਗੇ। ਉਹ ਉੱਦਾਂ ਦੇ ਵੀ ਕੁਝ ਟਰੈਕਸ ਹੈਗੇ ਨੇ ਕਿ ਜਿਹੜੇ ਤੁਹਾਨੂੰ ਐਟ the same time ਚੰਗੀ ਮੱਤ ਵੀ ਦਿੰਦੇ ਹੋਣ ਔਰ ਉਹਨਾਂ 'ਤੇ ਤੁਸੀਂ ਨੱਚ ਗਾ ਵੀ ਸਕੋ। ਉਹ ਟਰੈਕਸ ਵੀ ਅਸੀਂ ਰੈਡੀ ਕਰ ਰਹੇ ਹਾਂ ਜੀ।
ਜੀ, ਕੁਛ ਨਵਾਂ ਦੇਖਣ ਨੂੰ ਵੀ ਜ਼ਰੂਰ ਮਿਲੇਗਾ। ਜਦੋਂ ਤੁਸੀਂ ਗਾਣੇ ਲਿਖਦੇ ਹੋ ਤੇ ਮਤਲਬ ਕਈ ਕਈ ਵਾਰੀ ਹੁੰਦਾ ਸੀ ਕੋਈ ਕੰਟੈਂਟ ਤਿਆਰ ਕਰ ਰਹੇ ਹਾਂ, ਉਹਨੂੰ ਲਿਖਣ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ? ਧੀ ਗਾਣਾ ਲਿਖਿਆ ਤੁਸੀਂ ਧੀਏ, ਤੇ ਇਹਨੂੰ ਕਿੰਨਾ ਕੁ ਤੁਹਾਨੂੰ ਟਾਈਮ ਲੱਗਾ ਲਿਖਣ ਨੂੰ, ਜਾਂ ਇਹ ਗਾਣਾ ਲਿਖਦੇ ਕਿਹੜੇ ਕਿਹੜੇ ਇਮੋਸ਼ਨ ਤੁਹਾਡੇ ਸਾਹਮਣੇ ਆਏ ਆ, ਰੋਏ ਤੁਸੀਂ, ਹੱਸੇ, ਕੀ ਕੀ ਫੀਲ ਕੀਤਾ?
ਜੀ। ਜਦੋਂ ਤੁਹਾਡਾ ਦਿਲ ਬਿਲਕੁਲ ਸਾਫ਼ ਹੋ ਜਾਂਦਾ ਨਾ ਉਸ ਕੰਟੈਂਟ ਨੂੰ ਲੈ ਕੇ, ਤੁਹਾਡੀ ਇੰਟੈਂਸ਼ਨ ਪਿਓਰ ਹੋ ਜਾਂਦੀ ਹੈ, ਤਾਂ ਅੱਖ ਦੇ ਫੋੜ 'ਚ ਗਾਣਾ ਬਣ ਜਾਂਦਾ। ਔਰ ਇਹ ਵੀ ਮੈਂ ਦੇਖਿਆ ਕਿ ਕਈ ਵਾਰੀ ਦਿਮਾਗ ਬਹੁਤ ਤੇਜ਼ ਚੱਲ ਰਿਹਾ ਹੁੰਦਾ, ਓਨਾ ਤੇਜ਼ ਹੱਥ ਨਹੀਂ ਚਲਾ ਪਾਉਂਦੇ ਤੁਸੀਂ, ਇੱਦਾਂ ਦੀਆਂ ਚੀਜ਼ਾਂ ਵੀ ਹੋ ਜਾਂਦੀਆਂ। ਸੋ ਇਹਦੇ 'ਚ ਕੋਈ ਤੈਅਸ਼ੁਦਾ ਟਾਈਮ ਨਹੀਂ ਹੈਗਾ ਕਿ ਇੰਨੇ ਸਮੇਂ 'ਚ ਮੈਂ ਗਾਣਾ ਲਿਖ ਲਾਂਗਾ ਜਾਂ ਨਹੀਂ ਲਿਖ ਲਾਂਗਾ, ਇਹਦੀ ਕੋਈ ਡੈਫੀਨੇਸ਼ਨ ਨਹੀਂ ਹੈਗੀ। ਹੋ ਸਕਦਾ ਕਿ ਮੈਂ 5 ਮਿੰਟਾਂ 'ਚ 3 ਗਾਣੇ ਵੀ ਲਿਖਦਾ ਅਤੇ ਹੋ ਸਕਦਾ 5 ਸਾਲਾਂ 'ਚ ਮੇਰੇ ਕੋਲ ਇੱਕ ਵੀ ਨਾ ਪੂਰਾ ਹੋਵੇ। ਔਰ ਜੇ ਸਪੈਸੀਫਿਕਲੀ ਇਸ ਗੀਤ ਦੀ ਗੱਲ ਹੈ ਤਾਂ ਉਸ ਵੇਲੇ ਇਮੋਸ਼ਨ ਇੰਨਾ ਹਾਈ ਸੀਗਾ ਕਿ ਇੰਸਟੈਂਟਲੀ ਚੀਜ਼ਾਂ ਜ਼ਿਆਦਾ ਨਿਕਲ ਰਹੀਆਂ ਸੀ, ਮੈਨੂੰ ਫਿਲਟਰ ਕਰਨਾ ਪੈ ਰਿਹਾ ਸੀ ਕਿ ਕਿਹੜੀ ਚੀਜ਼ ਨੂੰ ਇਨਕਲੂਡ ਕਰਨਾ, ਕਿਹਨੂੰ ਨਹੀਂ ਕਰਨਾ, ਹੈ ਨਾ। ਤਾਂ ਇਹ ਕਿਉਂਕਿ ਜਦੋਂ ਆਊਟ ਆਫ ਇਮੋਸ਼ਨ ਤੁਸੀਂ ਕੁਛ ਬੋਲਦੇ ਆ, ਫਿਰ ਤੁਸੀਂ ਬੋਲੀ ਜਾਂਦੇ ਆ, ਫਿਰ ਤੁਸੀਂ ਆਪਣੇ ਆਪ ਨੂੰ ਰੋਕ ਨਹੀਂ ਸਕਦੇ। ਬਸ ਤੁਹਾਨੂੰ ਇਹ ਫਿਲਟਰ ਕਰਨਾ ਪੈਂਦਾ ਕਿ ਮੈਂ ਇਹ ਚੀਜ਼ ਲੋਕਾਂ ਨੂੰ ਦੇਣੀ ਹੈ, ਤਾਂ ਉਹ ਉੱਥੇ ਇੱਕ ਤੁਹਾਨੂੰ ਫਿਲਟਰੇਸ਼ਨ ਕਰਨੀ ਪੈਂਦੀ ਹੈ ਕਿ ਕਿਹੜੀ ਚੀਜ਼ ਦੇਣੀ ਹੈ, ਕਿਹੜੀ ਨਹੀਂ ਦੇਣੀ। ਉਹ ਉੱਤੇ ਹੀ ਬਸ ਟਾਈਮ ਲੱਗਿਆ, ਬਾਕੀ ਨਹੀਂ ਲੱਗਿਆ।
ਅੱਛਾ ਸਰ, ਤੁਸੀਂ ਖੁਦ ਨੂੰ ਕਿੰਨਾ ਕੁ ਬਲੈਸਡ ਫੀਲ ਕਰਦੇ ਹੋ? ਕਿਉਂਕਿ ਅਗਰ ਐਕਟਿੰਗ ਦੀ ਗੱਲ ਕੀਤੀ ਜਾਏ, ਉਹਦੇ ਵੀ ਸਕੂਲਸ ਬਣ ਗਏ, ਐਕਟਿੰਗ ਬੰਦਾ ਸਿੱਖ ਲੈਂਦਾ ਜਾ ਕੇ, ਹੈ ਨਾ। ਸਿੰਗਿੰਗ ਦੇ ਵੀ ਈਜ਼ੀਲੀ ਅੱਜ ਕੱਲ੍ਹ ਅਵੇਲੇਬਲ ਹੈ, ਹੈ ਨਾ, ਤੁਸੀਂ ਸਿੱਖ ਸਕਦੇ ਹੋ, ਲੇਕਿਨ ਰਾਈਟਿੰਗ ਇੱਕ ਐਸੀ ਕਲਾ ਹੈ ਜੋ ਸਿੱਖੀ ਨਹੀਂ ਜਾ ਸਕਦੀ, ਹੈ ਨਾ, ਉਹ ਰੱਬ ਵੱਲੋਂ ਹੀ ਬਖਸ਼ ਹੁੰਦੀ ਹੈ, ਹੈ ਨਾ।
ਜੀ।
ਤੇ ਤੁਸੀਂ ਕਿੰਨਾ ਕੁ ਬਲੈਸਡ ਫੀਲ ਕਰਦੇ ਹੋ, ਤੁਹਾਨੂੰ ਇਹ ਬਖਸ਼ ਹੈ, ਤੁਸੀਂ ਇੰਨਾ ਸੋਹਣਾ ਲਿਖਦੇ ਹੋ?
ਮੈਂ ਤਾਂ ਇੰਨੇ 'ਚ ਵੀ ਬਹੁਤ ਖੁਸ਼ ਹਾਂ ਕਿ ਮੇਰੇ ਸਾਹ ਚੱਲਦੇ ਨੇ, ਰੱਬ ਨੇ ਦਿੱਤੇ ਹੋਏ ਨੇ ਔਰ ਮੈਂ ਦੁਨੀਆ ਨੂੰ ਦੇਖ ਪਾ ਰਿਹਾ, ਜੀ ਪਾ ਰਿਹਾ। ਮੈਂ ਇੱਕ ਐਗਜ਼ਾਮਪਲ ਦੇ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ I'm very close to my dad, ਹੈ ਨਾ। ਡੈਡੀ ਨੇ ਇੱਕ ਦਿਨ ਮੈਨੂੰ ਕਿਹਾ, ਕਹਿੰਦੇ ਕਿ ਕੋਈ ਗਾਣਾ ਸੀਗਾ ਮੇਰਾ ਅਤੇ ਉਹ ਸੁਣ ਕੇ ਤਾਂ ਉਹ ਇਮੋਸ਼ਨਲ ਜਿਹੇ ਹੋਏ, ਕਹਿੰਦੇ ਕਿ ਯਾਰ ਤੂੰ ਕਿੱਦਾਂ ਲਿਖ ਲੈਂਦਾ, ਹੈ ਨਾ, ਅਤੇ ਮੈਂ ਤਾਂ ਚਾਹਾਂ ਵੀ ਸੋਚਾਂ ਵੀ ਤਾਂ ਲਿਖ ਨਹੀਂ ਸਕਦਾ। And I was like dad, ਮੈਨੂੰ ਇੱਦਾਂ ਲੱਗਦਾ ਕਿ ਲਿਖਣ ਨਾਲੋਂ ਜਾਂ ਕ੍ਰੀਏਟ ਕਰਨ ਨਾਲੋਂ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਮਹਿਸੂਸ ਕਰਨਾ। ਜੇ ਤੁਸੀਂ ਮਹਿਸੂਸ ਕਰ ਸਕਦੇ ਹੋ, ਤੁਸੀਂ ਬਹੁਤ ਬਲੈਸਡ ਹੋ। ਉਹਨਾਂ ਬੰਦਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਮਹਿਸੂਸ ਹੋਣਾ ਬੰਦ ਹੋ ਗਿਆ, ਜਿਹੜੇ ਰੋਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਅੱਥਰੂ ਨਹੀਂ ਆਉਂਦੇ, ਉਹ ਬੜਾ ਅਨਨੈਚੁਰਲ ਹੈ। ਜੇ ਤੁਸੀਂ ਮਹਿਸੂਸ ਕਰ ਪਾ ਰਹੇ ਹੋ ਤਾਂ ਤੁਸੀਂ ਬਹੁਤ ਬਲੈਸਡ ਹੋ। ਕੋਈ ਫਰਕ ਨਹੀਂ ਪੈਂਦਾ ਤੁਸੀਂ ਲਿਖ ਸਕਦੇ ਆ, ਤੁਸੀਂ ਗਾ ਸਕਦੇ ਆ, ਐਕਟਿੰਗ ਕਰ ਸਕਦੇ ਆ, ਇਹ ਬਾਅਦ ਦੀ ਗੱਲ ਹੈ, ਪਰ ਮਹਿਸੂਸ ਕਰ ਸਕਦੇ ਆ, ਉਹਦੇ 'ਚ ਬਹੁਤ ਖੁਸ਼ੀ ਹੈ। ਜੀ।
ਜਦੋਂ ਇਹ ਗਾਣਾ ਸ਼ੂਟ ਹੋ ਰਿਹਾ ਸੀ ਸੈੱਟ 'ਤੇ, ਪਰਿਵਾਰਿਕ ਮਾਹੌਲ ਤਾਂ ਬਣ ਹੀ ਜਾਂਦਾ, ਜਦੋਂ ਵਾਪਿਸ ਆਪਣੇ ਘਰ ਆਏ ਤੇ ਯਾਦ ਆ ਰਹੀ ਸੀ ਸਾਰਿਆਂ ਦੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਸੀਂ ਵਾਪਸ ਸ਼ੂਟ ਤੇ ਵੀ ਗਏ ਤੇ I think ਸਾਰੇ ਹੀ ਬੜੇ ਮਿਸ ਕਰ ਰਹੇ ਸੀਗੇ ਸੈੱਟ ਨੂੰ ਬਹੁਤ ਜ਼ਿਆਦਾ।
ਤੇ ਸਰ, ਦੋ ਲਾਈਨਾਂ ਹੋ ਜਾਣ ਗਾਣੇ ਦੀਆਂ।
ਜੀ ਜ਼ਰੂਰ।
ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ। ਬਾਬੁਲ ਦਾ ਵੇੜਾ ਛੱਡ ਕੇ ਜਾਵੇਂ ਜਿਹੜੇ ਦੇਸਾਂ ਨੂੰ, ਸੁੱਖਾਂ ਦੀਆਂ ਪੌਣਾਂ ਹਰਦਮ ਛੂਵਣ ਤੇਰੇ ਕੇਸਾਂ ਨੂੰ। ਸ਼ਾਲਾ ਤੇਰਾ ਉੱਚੜਾ ਹੋਏ ਰਸੂਖ ਮੇਰੀਏ ਦਾਨੀਏ ਧੀਏ, ਅੰਮੜੀ ਦਾ ਕੱਤਿਆ ਸਾਂਭੀ ਸੂਤ ਮੇਰੀਏ ਦਾਨੀਏ ਧੀਏ।
ਬਹੁਤ ਸੋਹਣਾ ਗਾਇਆ। ਮੈਮ, ਕੋਈ ਮੈਸੇਜ ਲਾਸਟ 'ਚ ਆਡੀਅੰਸ ਨੂੰ ਦੇਣਾ ਚਾਹੁੰਦੇ ਹੋ?
ਬਸ ਜੀ, I hope ਤੁਹਾਨੂੰ ਗਾਣਾ ਉਨਾ ਹੀ ਪਸੰਦ ਆਵੇ ਜਿੰਨਾ ਅਸੀਂ ਫਨ ਕੀਤਾ ਸ਼ੂਟ ਕਰਦੇ ਹੋਏ।
ਜੀ ਜੀ।
ਤੇ ਬਸ ਆ ਰਿਹਾ ਕੱਲ੍ਹ ਨੂੰ ਗਾਣਾ।
ਬਸ ਇੰਨੀ ਕੁ ਕੋਸ਼ਿਸ਼ ਹੈ ਕਿ ਜਿੱਦਾਂ ਮੈਂ ਮਹਿਸੂਸ ਕੀਤਾ ਉੱਦਾਂ ਦਾ ਤੁਸੀਂ ਮਹਿਸੂਸ ਕਰ ਸਕੋ ਜਦੋਂ ਗਾਣਾ ਤੁਹਾਡੇ ਸਾਹਮਣੇ ਹੋਵੇ। ਬਹੁਤ ਸ਼ੁਕਰੀਆ ਜੀ।
Thank you so much.
Thank you ਜੀ, thank you.
Thank you ਜੀ।